ਪੰਜਾਬ Police ਨੇ ਇੱਕ ਹੋਰ SEX ਰੈਕਟ ਦਾ ਕੀਤਾ ਪਰਦਾਫਾਸ਼, 6 ਔਰਤਾਂ ਅਤੇ 5 ਲੜਕੇ ਫੜੇ ਇਤਰਾਜ਼ਯੋਗ ਹਾਲਤ 'ਚ। ਤੁਹਾਨੂੰ ਦੱਸ ਦਈਏ ਕਿ 2 ਦਿਨ ਪਹਿਲਾਂ ਹੀ ਕਪੂਰਥਲਾ Police ਵੱਲੋਂ ਲਵਲੀ ਯੂਨੀਵਰਸਿਟੀ ਦੇ ਨਜ਼ਦੀਕ ਇੱਕ ਕਲੋਨੀ ਵਿੱਚ ਵੱਡੇ SEX ਰੈਕਟ ਦਾ ਪਰਦਾਫਾਸ਼ ਹੋਇਆ ਸੀ, ਜਿੱਥੋਂ ਕਿ 13 ਥਾਈਲੈਂਡ ਕੁੜੀਆਂ ਸਮੇਤ 26 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜੋ ਕਿ ਉੱਥੇ ਗਲਤ ਕੰਮ ਕਰਦੇ ਸਨ। ਮਾਮਲਾ ਗੜ੍ਹਸ਼ੰਕਰ ਦਾ ਹੈ, ਜਿੱਥੇ Police ਨੇ ਇੱਕ ਵੱਡੇ SEX ਰੈਕਟ ਦਾ ਪਰਦਾਫਾਸ਼ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਹੀ ਇੱਕ ਹਸਬੈਂਡ ਅਤੇ ਵਾਈਫ ਦੋਨੋਂ ਮਿਲ ਕੇ ਨਜਾਇਜ਼ ਧੰਦਾ ਚਲਾ ਰਹੇ ਸਨ, ਜਿਸ ਵਿੱਚ ਨਜਾਇਜ਼ ਤੌਰ ਤੇ ਲੜਕੀਆਂ ਅਤੇ ਲੜਕੇ ਆਪਸ ਵਿੱਚ ਗਲਤ ਕੰਮ ਕਰਦੇ ਸਨ, ਜਿਨ੍ਹਾਂ ਨੂੰ Police ਨੇ ਛਾਪਾ ਮਾਰ ਕੇ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾਂਦਾ ਹੈ ਕਿ ਕੁੱਲ 11 ਗ੍ਰਿਫਤਾਰੀਆਂ ਹੋਈਆਂ ਹਨ, ਜਿਨ੍ਹਾਂ ਵਿੱਚ 6 ਔਰਤਾਂ ਅਤੇ 5 ਲੜਕੇ ਸ਼ਾਮਲ ਹਨ। ਗੜ੍ਹਸ਼ੰਕਰ Police ਨੂੰ ਇਤਲਾਹ ਮਿਲੀ ਸੀ ਕਿ ਇੱਕ ਮੁਹੱਲੇ ਵਿੱਚ ਹਸਬੈਂਡ ਵਾਈਫ ਨਜਾਇਜ਼ ਤੌਰ ਤੇ SEX ਰੈਕਟ ਚਲਾ ਰਹੇ ਹਨ, ਜਿਸ ਦੇ ਤਹਿਤ ਗੜ੍ਹਸ਼ੰਕਰ Police ਨੇ ਵਿਸ਼ੇਸ਼ ਮੁਹਿੰਮ ਚਲਾਈ ਅਤੇ ਉੱਥੋਂ 6 ਔਰਤਾਂ ਤੇ 5 ਮੁੰਡਿਆਂ ਨੂੰ ਗਲਤ ਕੰਮ ਕਰਦਿਆਂ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਵਿਰੁੱਧ ਵੱਖ-ਵੱਖ ਧਾਰਾਵਾਂ ਅਧੀਨ ਮੁਕੱਦਮਾ ਦਰਜ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਿਤੀ 6/2/24 ਨੂੰ ਸਾਡੇ ਥਾਣੇ ਵਿੱਚ ਟੋਟਲ ਤਿੰਨ ਮੁਕੱਦਮੇ ਦਰਜ ਹੋਏ ਆ। ਇੱਕ ਮੁਕੱਦਮਾ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਦਰਜ ਕੀਤਾ ਗਿਆ। ਉਹਨਾਂ ਨੇ ਬੰਗਾ ਚੌਂਕ 'ਚ ਨਾਕਾ ਲਾਇਆ ਸੀਗਾ। ਉਹਨੂੰ ਮੁਖਬਰ ਖਾਸ ਨੇ ਦੱਸਿਆ ਵੀ ਜਿਹੜੀ ਰਮਾ ਤੇ ਰਜੇਸ਼ਵਰ 21 ਨੇ ਜਿਹੜੇ ਪੈਂਸਰੀਆਂ ਮੁਹੱਲਾ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਇਹ ਚਕਲਾ ਚਲਾਉਂਦੇ, ਧੰਦਾ ਕਰਦੇ ਆ। ਜਦੋਂ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਸਮੇਤ ਲੇਡੀ ਫੋਰਸ ਨਾਲ ਉੱਥੇ ਛਾਪਾਮਾਰੀ ਕੀਤੀ ਤੇ ਉੱਥੋਂ ਰਮਾ ਸਮੇਤ ਰਜੇਸ਼ਵਰ 21 ਸਮੇਤ 6 ਔਰਤਾਂ ਤੇ 5 ਜਿਹੜੇ ਵਿਅਕਤੀ ਸੀਗੇ, ਵੱਖ-ਵੱਖ ਇਲਾਕੇ ਦੇ ਰਹਿਣ ਵਾਲੇ, ਕੋਈ ਅੰਮ੍ਰਿਤਸਰ ਦਾ, ਕੋਈ ਜਲੰਧਰ ਦਾ, ਕੋਈ ਨਵੇਂ ਸ਼ਹਿਰ ਦਾ, ਕੋਈ ਮਾਲਪੁਰ ਸਾਈਡ ਦਾ, ਇਹਨਾਂ ਨੂੰ ਉੱਥੇ ਇਤਰਾਜ਼ਯੋਗ ਹਾਲਤ ਵਿੱਚ ਅਸੀਂ ਉੱਥੇ ਇਹਨਾਂ ਨੂੰ ਅਰੈਸਟ ਕੀਤਾ। ਇਹਨਾਂ ਕੋਲ ਪੈਸੇ ਵੀ ਉੱਥੋਂ ਬਰਾਮਦ ਹੋਏ ਆ, ਮਤਲਬ ਜਿਹੜੇ ਕੰਡੋਮ ਵੀ ਬਰਾਮਦ ਹੋਏ ਉੱਥੋਂ ਇਹਨਾਂ ਦੇ ਘਰ ਦੇ ਵਿੱਚੋਂ। ਮਤਲਬ ਜਿਹੜੇ ਇਲਾਕੇ ਦੇ ਲੋਕ ਸੀ, ਕਾਫੀ ਇਹਨਾਂ ਤੋਂ ਦੁਖੀ ਸੀਗੇ ਤੇ ਜਿਹਦੇ ਕਰਕੇ ਇਹਨਾਂ ਦੇ ਖਿਲਾਫ FIR number 27 ਮਿਤੀ 6/2/24 ਅੰਡਰ ਸੈਕਸ਼ਨ 3/4 5 ਇਮੋਰਲ ਐਕਟ ਤਹਿਤ ਮੁਕੱਦਮਾ ਦਰਜ ਕੀਤਾ। ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ। ਇਹ ਕਾਫੀ ਸਮੇਂ ਤੋਂ ਕਰ ਰਹੀ ਸੀਗੀ, ਪਰ ਇਹ Police ਨੂੰ ਹਮੇਸ਼ਾ ਝਾਕਾ ਦਿੰਦੀ ਰਹੀ ਸੀਗੀ। ਹੁਣ ਅਸੀਂ ਇਹਨੂੰ ਅਰੈਸਟ ਕੀਤਾ ਸੀ।
ਸਰ, ਪਹਿਲੇ ਵੀ ਕੋਈ ਮੁਕੱਦਮੇ ਦਰਜ ਇਹਨਾਂ ਦੇ?
ਇਹਨਾਂ ਦੇ ਦੇਖੋ ਜੀ, ਮੈਂ ਰਿਕਾਰਡ ਚੈੱਕ ਕਰਨਾ, ਪਰ ਫਿਲਹਾਲ ਅਸੀਂ ਇੱਕੋ ਮੁਕੱਦਮਾ ਦਰਜ ਕੀਤਾ ਇਹਨਾਂ ਦੇ ਖਿਲਾਫ। ਮਿਤੀ 6/2/24 ਨੂੰ ਸਾਡੇ ਥਾਣੇ ਵਿੱਚ ਟੋਟਲ ਤਿੰਨ ਮੁਕੱਦਮੇ ਦਰਜ ਹੋਏ ਆ। ਇੱਕ ਮੁਕੱਦਮਾ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਦਰਜ ਕੀਤਾ ਗਿਆ। ਉਹਨਾਂ ਨੇ ਬੰਗਾ ਚੌਂਕ 'ਚ ਨਾਕਾ ਲਾਇਆ ਸੀਗਾ। ਉਹਨੂੰ ਮੁਖਬਰ ਖਾਸ ਨੇ ਦੱਸਿਆ ਵੀ ਜਿਹੜੀ ਰਮਾ ਤੇ ਰਜੇਸ਼ਵਰ 21 ਨੇ ਜਿਹੜੇ ਪੈਂਸਰੀਆਂ ਮੁਹੱਲਾ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਇਹ ਚਕਲਾ ਚਲਾਉਂਦੇ, ਧੰਦਾ ਕਰਦੇ ਆ। ਜਦੋਂ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਸਮੇਤ ਲੇਡੀ ਫੋਰਸ ਨਾਲ ਉੱਥੇ ਛਾਪਾਮਾਰੀ ਕੀਤੀ ਤੇ ਉੱਥੋਂ ਰਮਾ ਸਮੇਤ ਰਜੇਸ਼ਵਰ 21 ਸਮੇਤ 6 ਔਰਤਾਂ ਤੇ 5 ਜਿਹੜੇ ਵਿਅਕਤੀ ਸੀਗੇ, ਵੱਖ-ਵੱਖ ਇਲਾਕੇ ਦੇ ਰਹਿਣ ਵਾਲੇ, ਕੋਈ ਅੰਮ੍ਰਿਤਸਰ ਦਾ, ਕੋਈ ਜਲੰਧਰ ਦਾ, ਕੋਈ ਨਵੇਂ ਸ਼ਹਿਰ ਦਾ, ਕੋਈ ਮਾਲਪੁਰ ਸਾਈਡ ਦਾ, ਇਹਨਾਂ ਨੂੰ ਉੱਥੇ ਇਤਰਾਜ਼ਯੋਗ ਹਾਲਤ ਵਿੱਚ ਅਸੀਂ ਉੱਥੇ ਇਹਨਾਂ ਨੂੰ ਅਰੈਸਟ ਕੀਤਾ।
ਇਹਨਾਂ ਕੋਲ ਪੈਸੇ ਵੀ ਉੱਥੋਂ ਬਰਾਮਦ ਹੋਏ ਆ, ਮਤਲਬ ਜਿਹੜੇ ਕੌਂਡਮ ਵੀ ਬਰਾਮਦ ਹੋਏ ਉੱਥੋਂ ਇਹਨਾਂ ਦੇ ਘਰ ਦੇ ਵਿੱਚੋਂ। ਮਤਲਬ ਜਿਹੜੇ ਇਲਾਕੇ ਦੇ ਲੋਕ ਸੀ, ਕਾਫੀ ਇਹਨਾਂ ਤੋਂ ਦੁਖੀ ਸੀਗੇ ਤੇ ਜਿਹਦੇ ਕਰਕੇ ਇਹਨਾਂ ਦੇ ਖਿਲਾਫ FIR number 27 ਮਿਤੀ 6/2/24 ਅੰਡਰ ਸੈਕਸ਼ਨ 3/4 5 ਇਮੋਰਲ ਐਕਟ ਤਹਿਤ ਮੁਕੱਦਮਾ ਦਰਜ ਕੀਤਾ। ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ। ਇਹ ਕਾਫੀ ਸਮੇਂ ਤੋਂ ਕਰ ਰਹੀ ਸੀਗੀ, ਪਰ ਇਹ ਪੁਲਿਸ ਨੂੰ ਹਮੇਸ਼ਾ ਝਾਕਾ ਦਿੰਦੀ ਰਹੀ ਸੀਗੀ। ਹੁਣ ਅਸੀਂ ਇਹਨੂੰ ਅਰੈਸਟ ਕੀਤਾ ਸੀ।
ਸਰ, ਪਹਿਲੇ ਵੀ ਕੋਈ ਮੁਕੱਦਮੇ ਦਰਜ ਇਹਨਾਂ ਦੇ?
ਇਹਨਾਂ ਦੇ ਦੇਖੋ ਜੀ, ਤੇ ਮੈਂ ਰਿਕਾਰਡ ਚੈੱਕ ਕਰਨਾ, ਪਰ ਫਿਲਹਾਲ ਅਸੀਂ ਇੱਕੋ ਮੁਕੱਦਮਾ ਦਰਜ ਕੀਤਾ ਇਹਨਾਂ ਦੇ ਖਿਲਾਫ। ਮਿਤੀ 6/2/24 ਨੂੰ ਸਾਡੇ ਥਾਣੇ ਵਿੱਚ ਟੋਟਲ ਤਿੰਨ ਮੁਕੱਦਮੇ ਦਰਜ ਹੋਏ ਆ। ਇੱਕ ਮੁਕੱਦਮਾ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਦਰਜ ਕੀਤਾ ਗਿਆ। ਉਹਨਾਂ ਨੇ ਬੰਗਾ ਚੌਂਕ 'ਚ ਨਾਕਾ ਲਾਇਆ ਸੀਗਾ। ਉਹਨੂੰ ਮੁਖਬਰ ਖਾਸ ਨੇ ਦੱਸਿਆ ਵੀ ਜਿਹੜੀ ਰਮਾ ਤੇ ਰਜੇਸ਼ਵਰ 21 ਨੇ ਜਿਹੜੇ ਪੈਂਸਰੀਆਂ ਮੁਹੱਲਾ।